ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਅੰਦਰ ਕੈਦ ਕੀਤਾ ਗਿਆ, ਜਿੱਥੇ ਗਰਮੀਆਂ ਵਿੱਚ ਵੀ ਠੰਡ ਨਹੀਂ ਚੀਰਦੀ ਸੀ, ਉੱਥੇ ਆਹ ਦਿਨ ਨੇ ਸੀਤ ਲਹਿਰ ਚੱਲ ਰਹੀ ਹੈ। ਕਈ ਵਾਰ ਐਸਾ ਖਿਆਲ ਕਿ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਗੋਦੀ 'ਚ ਬਿਠਾ ਕੇ ਆਪਣੀ ਗੋਦ ਦਾ ਨਿੱਘ ਦੇ ਰਹੇ ਨੇ। ਆਪਣੀ ਆਪਣੀ ਵਿਚਾਰ ਹੈ। ਮੇਰੀ ਬੇਨਤੀ ਹੈ, ਠੰਡੀ ਹਵਾ ਤੇ ਮਾਤਾ ਜੀ ਦੇ ਸਰੀਰ ਨੂੰ ਵੀ ਠੰਡਿਆਂ ਕੀਤਾ ਹੋਇਆ ਹੈ। ਉੱਥੇ ਕੋਈ ਕੰਬਲ ਨਹੀਂ, ਕੋਈ ਬਸਤਰ ਨਹੀਂ, ਕੋਈ ਕੱਪੜਾ ਨਹੀਂ ਜਿਹੜਾ ਓੜ੍ਹ ਕੇ ਵਿੱਚ ਗੋਦੀ 'ਚ ਬਿਠਾਇਆ ਹੋਵੇ। ਇਹ ਨਿੱਘ ਸੀ ਨਾਮ ਦਾ, ਸਾਧ ਸੰਗਤ ਜੀ, ਨਾਮ ਦਾ। ਆ 12 ਮਾਹਾਂ ਰਾਗ ਮਾਝ ਵਿੱਚ ਨੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ 12 ਮਾਹਾ ਉਚਾਰਨ ਕੀਤੇ ਹੈ, ਤੁਖਾਰੀ ਰਾਗ ਵਿੱਚ ਹਨ। ਪੰਜਵੇਂ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਵਿੱਚ ਰਾਗ ਮਾਝ ਦੇ ਵਿੱਚ ਹਨ। ਹੁਣ ਇੱਕ ਬਚਨ ਆਉਂਦਾ, ਅਸਾੜ ਤਪੰਦਾ ਤਿਸ ਲੱਗੈ ਹਰ ਨਾ ਹੋਣਾ ਜਿੰਨਾ ਪਾਸ। ਧਿਆਨ ਦੇਣਾ, ਹਾੜ ਦਾ ਮਹੀਨਾ ਤਪਦਾ, ਪਰ ਮਹਾਰਾਜ ਕਹਿੰਦੇ ਕਿੰਨਾ ਵਾਸਤੇ? ਜਿਹੜੇ ਨਾਮ ਤੋਂ ਖਾਲੀ ਨੇ, ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਨਿਵਾਸ ਹੈ ਨਾ, ਉੱਥੇ ਠੰਡ ਹੈ। ਹੁਣ ਮਹੀਨਾ ਆ ਗਿਆ ਪੋਹ ਦਾ, ਤੇ ਸਾਹਿਬ ਕਹਿੰਦੇ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾ। ਧਿਆਨ ਦਿਓ, ਇਹ ਪੋਹ ਦਾ ਠੰਡ ਦਾ ਦੁੱਖ ਜਿਹੜਾ ਹੈ, ਇਹ ਕੰਬਣੀ ਕਿਹਨੂੰ ਲੱਗਦੀ ਹੈ? ਜਿਹੜੇ ਨਾਮ ਤੋਂ ਖਾਲੀ ਨੇ, ਤੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈ ਉੱਥੇ ਨਹੀਂ। ਧਿਆਨ ਦੇਣਾ, ਪੋਖ ਤੁਖਾਰ ਨਾ ਵਿਆਪੀ। ਹਾੜ ਦਾ ਤਪਦਾ ਹੋਇਆ ਮਹੀਨਾ ਰੱਬ ਦੇ ਪਿਆਰਿਆਂ ਦੇ ਮਨ ਨੂੰ ਨਹੀਂ ਤਪਾ ਸਕਦਾ, ਤੇ ਪੋਹ ਦੀ ਸਰਦੀ ਜਿਹੜੀ ਏ ਉਹ ਕੰਬਣੀ ਨਹੀਂ ਦੇ ਸਕਦੀ। ਉਹ ਮਨ ਚੜ੍ਹਦੀ ਕਲਾ ਵਿੱਚ ਹੈ, ਉੱਥੇ ਨਿੱਘ ਹੈ ਨਾਮ ਦਾ। ਮਾਤਾ ਜੀ ਕੋਲ ਕਿਹੜਾ ਨਿੱਘ ਹੈ? ਸਾਹਿਬਜ਼ਾਦਾ ਕੋਲ ਕਿਹੜਾ ਨਿੱਘ ਹੈ? ਨਾਮ ਦਾ। ਨਾਮ ਦੇ ਸਾਰੇ ਚੜ੍ਹਦੀ ਕਲਾ ਵਿੱਚ ਨੇ ਸਾਧ ਸੰਗਤ ਜੀ।